ਪਿਛਲੇ ਕਈ ਦਿਨਾਂ ਤੋਂ ਆਪਾਂ ਸੋਸ਼ਲ ਮੀਡੀਆ ਤੇ ਜਿਹੜੀਆਂ ਖਬਰਾਂ ਦੇਖ ਰਹੇ ਹਾਂ, ਕਿਸਾਨ ਭਰਾਵਾਂ ਨੂੰ ਪਤਾ ਹੀ ਹੈ ਕਿ ਹੁਣ ਬਹੁਤ ਵੱਡੇ ਏਰੀਏ ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਕਣਕ ਮੱਚ ਕੇ ਜਿਹੜੀ ਸੁਆਹ ਹੋ ਗਈ ਸੀ। ਬਾਕੀ ਦੋ ਜਾਨਾਂ ਵੀ ਗਈਆਂ ਨੇ ਇਹ ਅੱਗ ਦੀ ਲਪੇਟ ਦੇ ਵਿੱਚ, ਤੇ ਬਾਕੀ ਜਿਹੜੇ ਮਸ਼ੀਨਰੀ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਇਹਦੇ ਵਿੱਚ। ਬਾਕੀ ਹੁਣ ਜਿਹੜੇ ਕਿਸਾਨ ਵੀਰ ਇਹਨਾਂ ਕਿਸਾਨਾਂ ਦੀ ਮਦਦ ਕਰਨਾ ਚਾਹੁੰਦੇ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ ਬਹੁਤ ਵੱਡੇ ਪੱਧਰ ਤੇ, ਤਾਂ ਉਹ ਆਪਣੀ ਪੂਰੀ ਧਿਆਨ ਦੇ ਨਾਲ ਪੂਰੀ ਛਾਣਬੀਣ ਕਰਕੇ ਫੇਰ ਹੀ ਇਹਨਾਂ ਦੀ ਕੋਈ ਜਿਹੜੀ ਮਦਦ ਕਰਨੀ ਆ ਉਹ ਕਰਨ। ਕਿਉਂਕਿ ਹੁਣ ਜਿਵੇਂ ਆਪਾਂ ਦੇਖਦੇ ਹਾਂ ਕਿ ਬਹੁਤ ਵੱਡੇ ਫਰੋਡ ਚੱਲਦੇ ਹੁੰਦੇ ਨੇ ਅੱਜ ਦੇ ਟਾਈਮ ਸੋਸ਼ਲ ਮੀਡੀਆ 'ਤੇ। ਆਪਾਂ ਕੀ ਕਰਦੇ ਆਂਗੇ, ਕਮੈਂਟਾਂ ਦੇ ਵਿੱਚ ਆਪਾਂ ਕਿਸੇ ਜੇ ਕੋਈ ਵੀਡੀਓ ਪਾਈ ਹੁੰਦੀ ਹੈ ਕਿਸੇ ਦੀ YouTube channel 'ਤੇ, ਆਪਾਂ ਕਮੈਂਟਾਂ ਦੇ ਵਿੱਚ ਹੀ ਅਗਲੇ ਤੋਂ ਪੁੱਛ ਲੈਂਦੇ ਹਾਂ, ਬਾਈ ਸਾਨੂੰ ਨੰਬਰ ਦੇ ਦਿਓ ਯਾਰ ਉਹਨਾਂ ਦਾ, ਅਸੀਂ ਮਦਦ ਕਰਨਾ ਚਾਹੁੰਦੇ ਆਂਗੇ। ਤਾਂ ਉਹਦੇ ਵਿੱਚ ਪਹਿਲੀ ਗੱਲ ਤਾਂ ਆਪਣੇ ਜਿਹੜੇ NRI ਭਰਾ ਨੇਗੇ ਉਹਨਾਂ ਦੇ ਨਾਲ ਵੀ ਬਹੁਤ ਵੱਡਾ ਧੋਖਾ ਹੋ ਜਾਂਦਾ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਬਾਹਰ ਬੈਠਿਆਂ ਨੂੰ ਵੀ ਕਿਹੜੇ ਏਰੀਏ ਦੇ ਵਿੱਚ ਕਿਹੜਾ ਬੰਦਾ, ਕੋਈ ਜਾਣ ਪਛਾਣ ਹੁੰਦੀ ਨਹੀਂ ਗੀ। ਉਹ ਜਦੋਂ ਹੋਰ ਜਿਹੜੇ ਲੋਕ ਫਰੋਡ ਬੈਠੇ ਨੇਗੇ ਸੋਸ਼ਲ ਮੀਡੀਆ ਦੇ ਉੱਪਰ, ਉਹ ਆਪਣਾ ਨੰਬਰ ਪਾ ਦੇਣਗੇ ਜਾਂ ਸਕੈਨਰ ਪਾ ਦੇਣਗੇ, ਬਾਈ ਆਹ ਨੰਬਰ 'ਤੇ ਸਾਨੂੰ ਪੇਮੈਂਟ ਪਾ ਦਿਓ ਜੇ ਤੁਸੀਂ ਪਾਉਣੀ ਹੈਗੀ। ਅਤੇ ਬਾਕੀ ਪੰਜਾਬ ਦੇ ਲੋਕਾਂ ਨਾਲ ਵੀ ਇਹੋ ਜਿਹਾ ਬਹੁਤ ਜ਼ਿਆਦਾ ਧੋਖਾ ਹੁੰਦਾ ਗਾ। ਇਸ ਲਈ ਆਪਣਾ ਧਿਆਨ ਦੇ ਨਾਲ ਕਿਸਾਨ ਭਰਾਵਾਂ ਨੂੰ ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜਿਹਨੇ ਵੀ ਕੋਈ ਮਦਦ ਕਰਨੀ ਆ, ਪਹਿਲੀ ਗੱਲ ਤਾਂ ਕੋਈ ਪਿੰਡ ਦੇ ਪੰਚ ਸਰਪੰਚ ਦੇ ਨਾਲ ਕੋਈ ਤਾਲਮੇਲ ਬਣਾ ਕੇ ਆਪਣਾ ਫੇਰ ਹੀ ਉਹਨਾਂ ਦੇ ਨਾਲ ਕੋਈ ਜੇ ਕੋਈ ਮਦਦ ਕਰਨਾ ਚਾਹੁੰਦਾ ਤਾਂ ਕਰੇ। ਇਹ ਕਮੈਂਟਾਂ ਦੇ ਵਿੱਚ ਜਿਹੜੇ ਕੋਈ ਨੰਬਰ ਪਾਏ ਹੁੰਦੇ ਨੇ ਜਾਂ ਸਕੈਨਰ ਪਾਏ ਹੁੰਦੇ ਨੇ ਕਿਸੇ ਵੀ ਤਰ੍ਹਾਂ ਦੇ, ਉਹਨਾਂ ਦੇ ਉੱਪਰ ਆਪਾਂ ਨਾ ਕੋਈ ਇਹੋ ਜਿਹੀ ਪੇਮੈਂਟ ਕਰੀਏ, ਫਿਰ ਆਪਾਂ ਕਹਿ ਦਿੰਦੇ ਸਾਡੇ ਨਾਲ ਧੋਖਾ ਹੋ ਗਿਆ, ਅਸੀਂ ਤਾਂ ਇੰਨੇ ਰੁਪਈਏ ਪਾਏ ਸੀਗੇ। ਜਾਂ ਫਿਰ ਆਪਾਂ ਕੋਈ ਗਾਹਾਂ ਦੀ ਗਾਹਾਂ ਆਪਣੀ ਜਾਣ ਪਛਾਣ ਨਿਕਲ ਆਉਂਦੀ ਹੁੰਦੀ ਆ, ਤਾਂ ਜਾਣ ਪਛਾਣ ਕਰਕੇ ਫੇਰ ਹੀ ਆਪਾਂ ਜਿਹੜੇ ਕੋਈ ਮਦਦ ਕਰਨੀ ਚਾਹੁੰਦੇ ਜਾਂ ਕਣਕ ਦੇਣੀ ਚਾਹੁੰਦੇ ਜਾਂ ਕੋਈ ਪੈਸੇ ਦੇ ਪੱਧਰ 'ਤੇ ਆਪਾਂ ਮਦਦ ਕਰਨਾ ਚਾਹੁੰਦੇ ਹਾਂ, ਉਹ ਫੇਰ ਹੀ ਕਰਨ, ਨਹੀਂ ਤਾਂ ਕੋਈ ਫਾਇਦਾ ਨਹੀਂ ਕਰਨ ਦਾ। ਕੀ ਪਤਾ ਆਪਾਂ ਨੂੰ ਵੀ ਕਿੱਥੇ ਜਾਣੇ ਆਪਣੇ ਜਿਹੜੇ ਪੈਸੇ ਆਪਾਂ ਮਦਦ ਲਈ ਭੇਜਦੇ ਹੁੰਦੇ ਆਂਗੇ, ਕਿਉਂਕਿ ਆਪਾਂ ਵੀ ਉਹਦੀ ਮਿਹਨਤ ਦੇ ਵਿੱਚੋਂ ਹਿੱਸਾ ਕੱਢ ਕੇ ਦਿੰਦੇ ਹੁੰਦੇ ਆਂਗੇ। ਪਰ ਜਿਹੜੇ ਫਰੋਡ ਲੋਕ ਬੈਠੇ ਨੇ ਇਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਕੋਈ ਮਿਹਨਤ ਕਰੇ ਨਾ ਕਰੇ, ਇਹਨਾਂ ਨੂੰ ਸਿਰਫ ਪੈਸੇ ਤੱਕ ਮਤਲਬ ਹੁੰਦਾ। ਜਾਂ ਫਿਰ ਹੁਣ ਜਿਵੇਂ ਬਾਈ ਸੁਖਜਿੰਦਰ ਸਿੰਘ ਲੋਪੋ ਨੇ ਕਿਹਾ ਸੀਗਾ ਪਿਛਲੇ ਦਿਨੀ ਵੀਡੀਓ ਦੇ ਵਿੱਚ ਵੀ ਜਿਹੜੇ ਵੀ ਕਿਸਾਨ ਵੀਰ ਮਦਦ ਕਰਨਾ ਚਾਹੁੰਦੇ ਨੇ ਉਹ ਆਪਣੇ ਪਿੰਡ ਪੱਧਰ 'ਤੇ ਇਕੱਠੇ ਹੋ ਕੇ ਪੰਜ ਸੱਤ ਬੰਦੇ ਆਪਣੇ ਪਿੰਡ ਦੇ ਵਿੱਚੋਂ ਫੰਡ ਇਕੱਠਾ ਕਰਨ ਜਾਂ ਕਣਕ ਇਕੱਠੀ ਕਰਨ, ਫਿਰ ਉਹ ਆਪ ਖੁਦ ਜਾ ਕੇ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਮਦਦ ਕਰਨ ਜਿਨ੍ਹਾਂ ਦੇ ਵਿੱਚ ਨੁਕਸਾਨ ਹੋਇਆ ਕਿਸਾਨ ਭਰਾਵਾਂ ਦਾ। ਉਹਦੇ ਨਾਲ ਕੀ ਹੈ, ਨਾਲੇ ਤਾਂ ਆਪਾਂ ਫਰੋਡ ਤੋਂ ਬਚ ਜਾਂਗੇ, ਨਾਲੇ ਆਪਾਂ ਨੂੰ ਪਤਾ ਲੱਗੂਗਾ ਵੀ ਕਿੰਨਾ ਕੁ ਨੁਕਸਾਨ ਹੋਇਆ, ਵੀ ਕਿਹੜੇ ਆਪਾਂ ਦੇਖ ਕੇ ਉਹੋ ਜਿਹੇ ਹਿਸਾਬ ਦੇ ਨਾਲ ਜਿਹੜੇ ਗਰੀਬ ਕਿਸਾਨ ਨੇਗੇ ਜਾਂ ਛੋਟੇ ਕਿਸਾਨ ਨੇ ਉਹਨਾਂ ਦੀ ਆਪਾਂ ਮਦਦ ਕਰ ਸਕੀਏ। ਜੇ ਹੁਣ ਸਰਕਾਰ ਦੀ ਗੱਲ ਕਰੀਏ ਤਾਂ ਕਿਸੇ ਵੀ ਤਰ੍ਹਾਂ ਦੀ ਹਜੇ ਤੱਕ ਕਿਸਾਨਾਂ ਦੀ ਕੋਈ ਮਦਦ ਨਹੀਂ ਕੀਤੀ ਗਈ। ਜਿਵੇਂ ਹੁਣ ਇੰਨੇ ਦਿਨ ਹੋ ਗਏ ਨੁਕਸਾਨ ਹੋਏ ਨੂੰ ਅਤੇ ਬਹੁਤ ਵੱਡਾ ਨੁਕਸਾਨ ਹੋਇਆ, ਤਾਂ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਨਹੀਂ ਕੀਤੀ ਗਈ। ਇਸ ਲਈ ਆਪਾਂ ਨੂੰ ਕਿਸਾਨਾਂ ਨੂੰ ਇਕੱਠੇ ਹੋ ਕੇ ਜਿਹੜੀ ਇਹ ਮਦਦ ਆ ਕਰਨੀ ਚਾਹੀਦੀ ਹੈ ਇੱਕ ਦੂਜੇ ਦੀ। ਜਿਵੇਂ ਹੁਣ ਪਿੱਛੇ ਜਿਹੇ ਕਈ ਸਾਲ ਹੋ ਗਏ, ਉਦੋਂ ਜਿਹੜੇ ਹੜ੍ਹ ਆ ਗਏ ਸੀਗੇ, ਕਈ ਇਲਾਕਿਆਂ ਦੇ ਵਿੱਚ ਪਾਣੀ ਆ ਗਿਆ ਸੀ ਬਹੁਤ ਜ਼ਿਆਦਾ, ਉਦੋਂ ਵੀ ਆਪਣੇ ਕਿਸਾਨ ਭਰਾਵਾਂ ਨੇ ਜਿਹੜੀ ਮਦਦ ਬਹੁਤ ਜ਼ਿਆਦਾ ਕੀਤੀ ਸੀ। ਹਰੇ ਚਾਰੇ ਦੀਆਂ ਡੰਗਰਾਂ ਨੂੰ ਟਰਾਲੀਆਂ ਭਰ ਭਰ ਲੈ ਕੇ ਗਏ ਸੀ ਇੱਧਰੋਂ ਆਪਣੇ ਏਰੀਏ ਦੇ ਵਿੱਚੋਂ, ਅਤੇ ਜਾਂ ਫਿਰ ਕੋਈ ਹੋਰ ਜਿਹੜੇ ਖਾਣ ਪੀਣ ਦੇ ਪ੍ਰਬੰਧ ਸੀ ਉਹ ਵੀ ਕਿਸਾਨਾਂ ਵੱਲੋਂ ਕੀਤੇ ਗਏ ਸੀ। ਸਰਕਾਰ ਵੱਲੋਂ ਉਦੋਂ ਵੀ ਨਹੀਂ ਕੋਈ ਵੱਡਾ ਉਪਰਾਲਾ ਕੀਤਾ ਗਿਆ। ਜਿਵੇਂ ਵੱਡਾ ਨੁਕਸਾਨ ਹੋਇਆ ਸੀਗਾ, ਤਾਂ ਇਸ ਵਾਰ ਵੀ ਕੋਈ ਬਾਹਲੀ ਵੱਡੀ ਉਮੀਦ ਨਹੀਂ ਹੈਗੀ ਸਰਕਾਰ ਤੋਂ ਵੀ ਮਦਦ ਕਰ ਸਕੇ ਜਿਹੜੀ ਕਿਸਾਨਾਂ ਦੀ। ਇਸ ਲਈ ਆਪਾਂ ਨੂੰ ਹੀ ਕਰਨੀ ਚਾਹੀਦੀ ਹੈ ਇੱਕ ਦੂਜੇ ਨੂੰ ਮੂਹਰੇ ਹੋ ਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਜਾਣਕਾਰੀ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ, ਕਿਸੇ ਨਾਲ ਫਰਾਡ ਨਾ ਹੋਵੇ। ਧੰਨਵਾਦ ਜੀ ਵੀਡੀਓ ਦੇਖਣ ਲਈ।